ਢਿੱਲੋਂ ਇਹਦੇ ਇਹਦੀ ਵੀ ਖਾਸੀਅਤ ਇਹ ਹੈ ਵੀ ਕਿਤੇ ਕੋਈ ਕਲਮ ਦਾ ਥਾਂ ਵੀ ਸਾਬਤ ਕਰ ਦੇ ਦੇਣਦਾਰ ਆ।
ਇਹ ਸ਼ੱਕ ਹੀ ਨਹੀਂ ਕੋਈ। ਹੂੰ ਅੱਛਾ। ਲਓ ਮਿੱਤਰੋ, ਤੁਹਾਡੇ ਵਾਸਤੇ ਘੱਟੋ ਘੱਟ ਦਸ ਤੋਂ ਬਾਰਾਂ ਟਰੈਕਟਰ ਲੈ ਕੇ ਆਏ ਆ ਆਪਾਂ ਕੁਲਵੀਰ ਦੇ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਤੁਹਾਨੂੰ ਆਪਾਂ ਦੇਣੀ ਹੈ, ਰੇਟ ਵਗੈਰਾ ਸਾਰਾ ਚਿੱਠਾ ਜਿਹੜਾ ਆਪਾਂ ਉਹ ਖੋਲ ਕੇ ਤੁਹਾਡੇ ਸਾਹਮਣੇ ਰੱਖ ਦੇਣਾ। ਸ਼ੁਰੂ ਆਪਾਂ ਕਰਾਂਗੇ ਅਰਜਨ ਵੈਲੀ ਤੋਂ, ਜਿਹਨੇ ਖਿੱਚ ਕੇ ਗੰਡਾਸੀ ਮਾਰੀ
ਮੇਰੇ ਤਾਂ ਹੱਥ ਦੋਨਾਂ ਦੇ ਹੈ, ਐਵੇਂ ਮੇਰੇ ਤਾਂ ਹੱਥ ਦੋਨਾਂ ਦੇ ਹੈ।
ਹਨਾ। ਤੇ ਅਰਜਨ ਵੈਲੀ ਟਰੈਕਟਰ ਦੀ ਵੀ ਧੱਕ ਤੇ ਅਰਜਨ ਵੈਲੀ ਗੀਤ ਨੇ ਵੀ ਇੱਕ ਵਾਰੀ ਬਾਲੀਵੁੱਡ ਹਿਲਾਤਾ ਸੀਗਾ। ਤੇ ਆ ਜਾ ਫਿਰ ਹਿਲਾ ਦਈਏ ਦੁਨੀਆ ਆਪਾਂ ਵੀ, ਇਹਨੇ ਬਾਲੀਵੁੱਡ ਤਾਂ ਹਿਲਾ ਹੀ ਦਿੱਤਾ ਸੀਗਾ।
ਹਾਂਜੀ ਠੀਕ ਹੈ ਭੁੱਲਰ ਸਾਹਿਬ?
ਕੀ ਹਾਲ ਚਾਲ ਹੈ ਢਿੱਲੋਂ ਸਾਹਿਬ?
ਆਹੋ ਸੱਚ ਢਿੱਲੋਂ ਸਾਹਿਬ, ਅੱਜ ਭੁੱਲਰ ਫਿਰ ਪਹਿਲਾਂ ਫਿਰਦਾ ਸੀ ਨਾ ਤੇਰੇ ਤੋਂ।
ਚਲ ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਹਾਂ, ਭੁੱਲਰ ਪਹਿਲਾਂ ਆ ਗਿਆ ਸੱਚ ਹਨਾ।
ਹੋਰ ਬਾਈ ਜੀ ਸਾਰੇ ਠੀਕ ਠਾਕ ਹੋ?
ਬਹੁਤ ਵਧੀਆ ਬਾਈ,
ਤੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਦੇਖਣ ਵਾਲਿਆਂ ਨੂੰ ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਬਾਈ ਜੀ ਜਮਾ। ਹੂੰ
ਮੇਰਾ ਤਾਂ ਹੀ ਤੁਹਾਨੂੰ ਤੇਰੇ ਤਾਂ ਦੋਨਾਂ ਦੇ ਹੱਥ, ਜਿੱਧਰੋਂ ਮਰਜ਼ੀ ਸਟਾਰਟ ਕਰ ਲੈ, ਮੈਂ ਦੂਜੇ ਪਾਸੇ ਚੱਕ ਦੂੰਗਾ।
ਹੈ ਤਾਂ ਦੋਨੇ ਹੀ ਹੀਰੇ ਨਾ, ਪਰ ਮੈਨੂੰ ਜਿਹੜਾ ਜਿਹੜਾ ਡਾਇਲੌਗ ਵੱਜ ਗਿਆ ਸੀ ਨਾ, ਉਹ ਮੇਰਾ ਅਰਜਨ ਵੈਲੀ ਤੇ ਵੱਜ ਗਿਆ ਸੀ, ਮੈਂ ਤਾਂ ਸ਼ੁਰੂ ਕਰ ਲਿਆ।
ਟਰੈਕਟਰ ਸਾਰੇ ਹੀ ਤੇ ਢਿੱਲੋਂ ਇਹ ਤੇ ਕੈਮਰਾ ਮਾਰ ਪਹਿਲਾਂ ਤਾਂ, ਕੈਮਰਾਮੈਨ ਥੋੜਾ ਜਿਹਾ ਆਪਣਾ ਢਿੱਲਾ ਆ ਜਾ।
ਹੂੰ ਨਾ ਨਾ, ਜਿੱਦੇ ਇਹ ਢਿੱਲਾ ਹੋ ਗਿਆ ਬਸ ਯਾਰ, ਕਮਾਲ ਕਰਦਾ ਹੈ।
ਇਹਦੀ ਇੱਕ ਖਾਸੀਅਤ ਹੈ, ਇਹਨੂੰ ਦਿਖਾਈ ਚੱਲ, ਇਹ ਓਰੀਜਨਲ ਆ ਸਾਰਾ।
ਦੱਸ ਵੀਰੇ ਖਾਸੀਅਤ। ਅੱਛਾ, ਰੀਜਨਲ ਤਾਂ ਦਿਸੀ ਜਾਂਦਾ ਬਈ।
ਆਹ ਦੇਖ, ਆਹ ਪ੍ਰੂਫ ਛੱਡੇ ਪਏ ਆ, ਸਟicker ਨਹੀਂ ਬਦਲਿਆ ਕੋਈ, ਤਾਂ ਹੀ ਸਟicker ਭੱਦੇ ਆ ਜਿਵੇਂ ਹੈਗਾ ਨਹੀਂ ਕਰਾਇਆ, ਸਾਰਾ ਓਰੀਜਨਲ।
ਹਾਂ, ਛੱਡੇ ਪਏ ਆ ਹਨਾ। ਹੂੰ ਹੂੰ ਅੱਛਾ, ਸਾਰਾ ਓਰੀਜਨਲ,
ਇਹ ਹੈਗਾ ਪੰਜ ਸੌ ਤੇ ਪਚਵੰਜਾ, centre gear, double clutch, ਤੇਲ ਬ੍ਰੇਕਾਂ।
centre gear, ਠੀਕ ਹੈ।
ਮਗਰਲੇ ਪਾਸੋਂ ਵੀ ਦਿਖਾ ਦੇ ਢਿੱਲੋਂ,
ਦੱਬੀ ਚੱਲ ਬਾਈ।
ਠੀਕ ਆ।
ਹੂੰ
ਫੰਗ ਫੁੰਗ ਜਿਹੜੇ ਕੋਈ ਲਏ ਸੀ, ਆਹ ਚੀਜ਼ਾਂ ਦੇਖ ਤੂੰ ਇਹਦੀਆਂ, ਆਹ ਸਾਰਾ ਕੁਝ ਨਾਲ ਦਾ, ਕਿਤੇ ਵੀ ਰੰਗ ਪੇਂਟ ਦਾ ਨਿਸ਼ਾਨ ਹੈ ਨਹੀਂ, ਕਲਮ ਨਹੀਂ ਲੱਗੀ ਟਰੈਕਟਰ।
ਟੋਟਲ ਜੀ ਓਰੀਜਨਲ ਆ ਗਿਆ ਸੌ ਪਰਸੈਂਟ, ਜਿਹਨੂੰ ਕਹਿੰਦੇ ਨਾ ਸੌ ਪਰਸੈਂਟ, ਇਹ ਆ ਸੌ ਪਰਸੈਂਟ ਓਰੀਜਨਲ।
ਹਾਂ ਟੋਟਲੀ ਓਰੀਜਨਲ ਆ ਗਿਆ। ਹਾਂ ਸੌ ਪਰਸੈਂਟ ਓਰੀਜਨਲ ਹੈ।
ਹੂੰ
ਤੇ ਟਾਇਰ ਇਹਦੇ ਹੈਗੇ ਆ ਢਿੱਲੋਂ ਨਾ ਮਗਰਲੇ ਅੱਧੇ ਤੇ ਮੂਹਰਲੇ ਆ ਵੱਧ
ਚਾਰੇ ਹੂੰ ਮੂਰਲੇ ਅੱਧੇ ਤੋਂ ਵੱਧ, ਚਾਰੇ ਐਮ ਆਰ ਐਫ ਦੇ ਆ ਗਏ।
ਹੈ, ਚਾਰੇ ਐਮ ਆਰ ਐਫ ਦੇ ਤੇ ਪਿਓਰ ਜ਼ਿਮੀਂਦਾਰਾ ਹੀ ਟਰੈਕਟਰ ਹੈ। ਆ ਬੰਪਰ ਵੇਖ ਲਾ, ਸਾਰਾ ਸਿਸਟਮ ਜਿਵੇਂ ਹੈਗਾ ਵੀ ਕੋਈ ਵੀ ਇਹਦੇ ਚ ਇੱਕ ਹੋਰ ਹੈ, ਇੰਜਨ ਗੇਅਰ ਦਾ ਇੰਨਾ ਕੀ ਚੰਗਾ ਜਿੰਨਾ ਹੀ ਕਹਦੇ
ਹੂੰ ਅੱਛਾ, ਕਹਿਣ ਦਾ ਮਤਲਬ ਵੀ ਕਮਰਸ਼ੀਅਲ ਚ ਨਹੀਂ ਆਇਆ ਕੱਲਾ, ਖੇਤੀ ਖੇਤੀਬਾੜੀ ਚ ਰਿਹਾ, ਖੇਤੀਬਾੜੀ ਚ ਰਿਹਾ ਹੈ ਨਾ।
ਨਹੀਂ ਆਇਆ। ਇਹ ਖੇਤੀ ਵਾਲਾ ਹੈ, ਖੇਤੀ ਵਾਲਾ ਹੈ।
ਹੂੰ
ਤੇ ਯਾਰ ਆ ਮੈਟ ਮੂਟ ਜੇ ਛੇ ਮਾਡਲਾਂ ਦੇ ਕਿੱਥੇ ਰਹਿੰਦੇ ਹੁੰਦੇ ਹੈਗੇ, ਸਾਰਾ ਕੁਝ ਨਾਲ ਦਾ ਹੀ ਹੈਗਾ।
ਅੱਛਾ,
ਟਰੈਕਟਰ ਚੰਗਾ ਯਾਰ, ਮਾਡਲ ਦੇ ਹਿਸਾਬ ਨਾਲ ਚੰਗੀ ਕੁਆਲਿਟੀ ਹੈ।
ਵਧੀਆ ਕੁਆਲਿਟੀ ਦਾ ਟਰੈਕਟਰ ਹੈ।
ਹੁਣ ਜਿਹਨੂੰ ਆਪਾਂ ਆਖਾਂਗੇ ਵੀ ਬਾਈ ਜਾਂ ਚੌਵੀ ਤਾਂ ਬਣ ਨਹੀਂ ਲੱਗਿਆ, ਰਹੂ ਤਾਂ ਛੇ, ਪਰ ਛੇ ਦੇ ਹਿਸਾਬ ਨਾਲ ਇਹ ਬਹੁਤ ਚੰਗਾ, ਛੇ ਦੇ ਮੁਕਾਬਲੇ ਬਾਰਾਂ ਵਰਗਾ, ਬਾਰਾਂ ਵਰਗਾ।
ਹੂੰ ਨਹੀਂ ਨਹੀਂ ਬਣਦਾ, ਨਹੀਂ ਨਹੀਂ ਬਾਰਾਂ ਵਰਗਾ। ਹੂੰ ਤੇ ਨੰਬਰ ਹਰਿਆਣਾ ਪੰਜਾਬ
ਠੀਕ ਹੈ। ਨੰਬਰ ਇਹਦਾ ਹਰਿਆਣਾ ਹੈ, ਨਾ ਇਹਨੇ ਹੋਣਾ ਨਹੀਂ, ਐਫੀਡੇਵਿਟ ਤੇ ਚੱਲੂਗਾ, ਉੱਥੇ ਇਹਨੂੰ ਕੋਈ ਰੋਕ ਨਹੀਂ ਸਕਦਾ।
ਐਪੀਡੇਵਿਟ ਤੇ ਉੱਥੇ ਕੋਈ ਰੋਕ ਨਹੀਂ ਸਕਦਾ। ਢਾਈ ਲੱਖ ਡਿਮਾਂਡ
ਕੁੱਲ ਢਾਈ ਲੱਖ ਰੁਪਇਆ ਡਿਮਾਂਡ ਹੈ, ਕੁੱਲ
ਫੁੱਲ। ਹੂੰ ਤੇ ਫਿਰ ਕਰ ਦਿਓ ਕਿਰਪਾ ਗੁਰੂਦੇਵ, ਗੁਰੂਦੇਵ ਗੁਰੂਦੇਵ।
ਸਵਾ ਦੋ ਲੱਖ ਦਾ ਦੇ ਦਾਂਗੇ, ਪਹਿਲਾਂ ਹੀ ਕਰ ਲਾ ਜਿਵੇਂ ਮਰਜੀ।
ਪੱਚੀ ਹਜ਼ਾਰ ਰੁਪਏ ਘਟਾਦਾ। ਹੂੰ ਤੇ ਉਦੋਂ ਅੱਗੇ ਆਹ
ਇਹ ਉਦੋਂ ਵੀ ਚੰਗਾ ਹੈ।
ਮੈਂ ਮਾਣ ਕਰਦਾ ਹੁੰਦਾ, ਮੈਂ ਕਹਿੰਦਾ ਸੀ ਮੇਰਾ ਟਰੈਕਟਰ ਸਾਫ਼ ਹੈ।
ਤੇਰਾ ਟਰੈਕਟਰ ਤਾਂ ਇਹਦੇ ਮੁਕਾਬਲੇ ਬਸ ਮੈਂ ਕਹਿੰਦਾ ਨਹੀਂਗਾ ਵੀ ਇਹਦੇ ਅੱਧਾ ਵੀ ਨਹੀਂ,
ਕਹਿ ਦੇ ਯਾਰ, ਜਿਹੜੀ ਚੀਜ਼ ਹੈਗੀ ਹੈ ਤਾਂ ਹੈਗੀ ਹੈ ਓਰੀਜਨਲ।
ਓਰੀਜਨਲ ਹੈ। ਇੱਧਰ ਲੈ ਢਿੱਲੋਂ ਕੈਮਰਾ, ਪਹਿਲਾਂ ਇੱਧਰ ਹੀ ਆ ਜਾ, ਤੈਨੂੰ ਇੱਕ ਚੀਜ਼ ਦਿਖਾਉਣਾ ਹੈ।
ਲਿਆ ਭਾਈ ਢਿੱਲੋਂ ਇੱਧਰ ਆ ਜਾ ਕਰਾ ਦਿਖਾ ਦੇ।
ਕੱਲਾ ਓਰੀਜਨਲ ਨਹੀਂ,
ਹੂੰ
ਆ ਨਿਊਜ਼ਲਾਂ ਤੇ ਮਾਰੀ ਕੈਮਰਾ, ਸ਼ੀਲਡ ਆ ਬਾਈ,
ਲੈ ਵੀ ਮਾਰ ਦੇ। ਠੀਕ ਹੈ ਜੀ।
ਠੀਕ ਹੈ। ਚੱਲਿਆ ਕੰਮ ਲਿਆ, ਬਹੁਤ ਸੰਭਾਲ ਚ ਚੱਲਿਆ, ਫਸਟ ਪਾਰਟੀ ਟਰੈਕਟਰ ਹੈ, ਸਾਰਾ ਓਰੀਜਨਲ ਆ ਵਾਢੇ ਨਾਲ।
ਹੂੰ ਅੱਛਾ,
ਹੁਣ ਚਾਰ ਸਪਰੇ ਦਿਖਾ ਦੇ ਢਿੱਲੋਂ, ਤੇ ਘੰਟੇ ਵੀ ਦੇਖ ਲਾ ਕਿੰਨੇ ਚੱਲਿਆ, ਉਹ ਮੈਂ ਤੈਨੂੰ ਦੱਸ ਦਿੰਦਾ ਦੇਖ ਕੇ।
ਆ ਜਾ ਕਰਾ ਫਿਰ। ਇੱਕ ਇਹਦਾ ਕੀ ਕਿੰਨੇ ਕੁ ਚੱਲ ਗਿਆ? ਇਲੈਕਟ੍ਰੋਨਿਕ ਆ ਗਿਆ ਇਹ।
ਇਹ ਬੱਤੀ ਸੌ ਤੇ ਇਕੱਤੀ ਘੰਟੇ ਚੱਲਿਆ, ਦਸ ਮਾਡਲ ਓਰੀਜਨਲ ਚੱਲਿਆ, ਇਕੱਤੀ ਘੰਟੇ ਚੱਲਿਆ।
ਬੱਤੀ ਸੌ ਤੇ ਇਕੱਤੀ ਘੰਟੇ, ਦਸ ਮਾਡਲ ਓਰੀਜਨਲ। ਮੇਰੇ ਵਾਲਾ ਚੱਲਿਆ ਪਚਵੰਜਾ ਸੌ ਘੰਟਾ।
ਮਗਰਾੜ ਮਗਰੂੜ ਦੇਖ ਤੂੰ ਕਿਵੇਂ ਮੱਖੀ ਤਿਲਕਦੀ ਆ, ਚੈੱਕ ਕਰਾ ਲਾ ਢਿੱਲੋਂ ਜ਼ੂਮ ਕਰਕੇ।
ਹੂੰ ਨਾ ਲੋੜ ਹੀ ਨਹੀਂ, ਬਸ ਉਹੀ ਕਰ ਦੂ ਇਹ ਮਗਰਾੜਾ ਮਗਰੂੜਾ ਕਰਨੀ ਯਾਰ ਬਾਕੀ ਹਨਾ।
ਹਾਂ ਐਂ ਦੇਖ ਯਾਰ ਮੱਖੀ ਤਿਲਕਦੀ ਆ ਚਾਰ ਸਪਰੇ ਟਰੈਕਟਰ ਤੋਂ।
ਹੂੰ ਬਹੁਤ ਸੋਹਣਾ ਟਰੈਕਟਰ ਹੈ, ਚੰਗਾ ਹੈ,
ਉਹ ਨਹੀਂ ਵੀ ਜੇ ਕਲਮ ਲੱਗੀ ਹੋ ਦੱਸਾਂਗੇ,
ਹੱਕ ਵੀ ਬਣਦਾ ਬਈ।
ਉਹ ਤੇ ਵੀ ਦੱਸਿਆ ਤੈਨੂੰ, ਇਹਦੇ ਵੀ ਤੈਨੂੰ ਦੱਸੀ ਜਾਂਦਾ।
ਹੂੰ ਤੇ ਆ ਆ ਚੀਜ਼ ਨਾਲ ਤੇਰਾ ਬਾਹਲਾ ਪ੍ਰੇਮ ਹੈ ਹਨਾ।
ਇਹ ਪ੍ਰੇਮ ਤਾਂ ਆਪਣਾ ਜਾਣਾ ਵੀ ਨਹੀਂ।
ਇਹ ਤਾਂ ਤੂੰ ਮੈਨੂੰ ਵੀ ਪਤਾ, ਘੋੜੇ ਬੰਪਰ ਤੋਂ ਬਿਨਾ,
ਇਹ ਜਿਹੜਾ ਫਾਰਮ ਟਰੈਕ ਆ ਨਾ, ਫਾਰਮ ਟਰੈਕ ਇਹਦੇ ਬਿਨਾਂ ਅਧੂਰਾ ਅੱਜ ਦੇ ਸਮੇਂ 'ਚ।
ਘੋੜੇ ਬੰਪਰ ਬਿਨਾ ਹਨਾ।
ਘੋੜੇ ਬੰਪਰ ਬਿਨਾਂ ਬਹੁਤ ਸੋਹਣਾ ਬੰਪਰ ਸੀ ਟਰੈਕਟਰ ਦੇ।
ਮੈਨੂੰ ਵੀ ਮੈਨੂੰ ਵੀ ਪੈ ਗਿਆ ਪ੍ਰੇਮ,
ਤੈਨੂੰ ਪਾ ਦਿਆਂਗੇ ਪ੍ਰੇਮ, ਤੈਨੂੰ ਵੱਡਾ ਸਾਰਾ ਪੂਰਾ ਬਣਾ ਕੇ ਦੇਵਾਂਗੇ ਉਹ ਇੰਨਾ
ਕਿਤੇ ਉਹ ਵੀ ਜਿਵੇਂ ਕਹਿੰਦੇ ਹੁੰਦੇ ਵੀ ਬੰਪਰ ਦਾ ਪਹੁੰਚ ਗਿਆ ਮੁੰਡਾ ਹਜੇ ਪਿੱਛੇ ਆਉਂਦਾ ਹੋਊਗਾ, ਮੁੰਡਾ ਕਿਤੇ ਹਜੇ ਪਿੱਛੇ ਆਉਂਦਾ ਹੋਊਗਾ ਨਾ।
ਮੁੰਡਾ ਹਜੇ ਬੱਸੇ ਉਹ ਬਣਾਵਾਂਗੇ।
ਤੇ ਨੰਬਰ ਕਿੱਥੋਂ ਦਾ ਆ ਗਿਆ ਵੀਰੇ ਇਹ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਇਹਦੀ ਮਿਲ ਜੂਗੀ, ਛੇ ਮਹੀਨੇ ਪਏ ਆ ਵੈਲਿਡਿਟੀ ਦੇ।
ਹੂੰ ਅੱਛਾ ਅੱਛਾ, ਤੇ ਡਿਮਾਂਡ ਇਹਦੀ ਹੈਗੀ ਤਿੰਨ ਲੱਖ।
ਡਬਲ ਕਲੱਚ ਚ ਆ ਗਿਆ,
ਹੂੰ ਪੀਟੀਓ ਆ ਗਿਆ,
ਰਿਵਰਸ ਪੀਟੀਓ, ਕੋਈ ਖੁੱਟ ਤੈਨੂੰ ਤਾਂ ਪਤਾ ਇਹਦੇ ਔਗਣ ਗੁਣ ਹੈ ਹੀ ਨਹੀਂ, ਔਗਣ ਹੈ ਹੀ ਨਹੀਂ ਇਹਦੇ ਚ, ਠੀਕ ਹੈ।
ਗਾਉਣਾ ਹੈ। ਹਾਂ, ਇਹਦਾ ਮੇਰਾ ਫੇਵਰਟ ਟਰੈਕਟਰ ਹੈ ਬਾਈ ਹਨਾ।
ਤੇ ਇਹਦਾ ਐ ਆ ਵੀ ਕਈ ਬੰਦੇ ਕਹਿੰਦੇ ਯਾਰ ਪਾਵਰ ਪਾਵਰ ਆ ਨਹੀਂ, ਪਾਵਰ ਆਪਦੀ ਜਗ੍ਹਾ ਹੈ, ਪਰ ਜਦੋਂ ਆ ਜਾਂਦੀ ਹੈ ਗੱਲ ਓਰੀਜਨਲਿਟੀ ਦੇ ਸ਼ੌਕੀਨ ਦੀ, ਫਿਰ ਇਦੋਂ ਤਾਂ ਉੱਤੇ ਰੱਬ ਦਾ ਨਾਂ ਹੈ।
ਹੂੰ ਹੂੰ ਹਾਂ, ਇਹ ਬੜਾ ਰੈਲਾ ਹੁੰਦਾ ਬਾਈ। ਹਾਂ ਹਾਂ
ਨਹੀਂ ਇਹਨਾਂ ਦੇ ਨਾ ਆਮ ਹੀ ਦਾਗ ਜੇ ਪੈ ਜਾਂਦੇ ਹੁੰਦੇ ਆ ਕਿਤੇ ਨਾ ਕਿਤੇ, ਕਿਤੇ ਵੀ ਢਿੱਲੋਂ ਯਾਰ
ਹੈਗੇ ਆ, ਮੈਥੋਂ ਮੈਥੋਂ ਬਿਹਤਰ ਕੌਣ ਜਾਣਦਾ ਹੈ, ਦਾਗ ਹੈਗੇ ਆ ਮੇਰੇ।
ਜਮਾ। ਤੇ ਰੇਟ ਕਰਿਆ ਆਪਾਂ ਜਮਾ ਜਾਇਜ਼, ਨਜਾਇਜ਼ ਜਾਇਜ਼ ਹੈ।
ਰੇਟ ਨਜਾਇਜ਼ ਜਾਇਜ਼ ਨਜਾਇਜ਼ ਜਾਇਜ਼ ਹੈ।
ਸਾਢੇ ਤਿੰਨ ਲੱਖ ਰੁਪਇਆ ਰੇਟ ਹੱਕ ਬਣਦਾ ਸੀ, ਇਹ ਦੇਣ ਵਾਲਾ ਰੇਟ ਹੀ ਹੈ,
ਹੂੰ ਫਿਰ ਚੱਲ ਮਾੜਾ ਮੋਟਾ ਤਾਂ ਕਰੇਗਾ ਜਮੀ ਨਹੀਂ, ਜ਼ੀਰੋ ਜ਼ੀਰੋ ਮਾੜਾ ਜਿਹਾ ਤਾਂ ਕਰ ਕਰਦੇ ਫਿਰ ਵੀ ਬੋਲ ਤਾਂ ਦੇ।
ਕੋਈ ਡਿਸਕਾਊਂਟ ਨਹੀਂ, ਮਾਨਤਾ ਨਹੀਂ ਹੈ। ਪੰਜ ਹਜ਼ਾਰ ਦਾ ਮੈਂ ਲਿਖਿਆ ਹੀ ਅੱਜ ਪੂਰਾ।
ਅੱਛਾ
ਯਾਰ ਇੱਕ
ਲਓ ਵੀ ਦੋਸਤੋ, ਮਾਰਿਓ ਧਿਆਨ, ਇਹ ਗੱਲ ਸਹੀ ਹੈ।
ਇੱਕ ਤੈਨੂੰ ਹੋਰ ਚੀਜ਼ ਦਿਖਾਉਣਾ, ਇੱਕ ਤੈਨੂੰ ਇੱਥੇ ਵੀ ਹੋਰ ਚੀਜ਼ ਦਿਖਾਉਣਾ।
ਮੈਂ ਤਾਂ ਹਾਂ ਹਾਂ ਹੂੰ
ਇਹ ਜਿਹੜੇ ਬੰਦੇ ਤੋਂ ਲਿਆ, ਜੇ ਜ਼ੂਮ ਕਰਕੇ ਆਉਂਦਾ ਤਾਂ ਵਿੱਚ ਦਿਖਾ ਦੇ ਰੇਟ।
ਦਿਖਾ ਦੇ।
ਲੋਕ ਕਹਿੰਦੇ ਆ ਕਿ ਯਾਰ ਵੱਧ ਲਾਉਂਦੇ ਆ,
ਹੂੰ ਨਹੀਂ ਹੈ, ਚੱਲ ਕੋਈ ਨੀ।
ਪੁਰਾਣਾ ਰੇਟ ਪਿਆ, ਅੱਜ ਪਹਿਲੀ ਵਾਰ ਮੰਡੀ ਤੇ ਆਇਆ ਆਪਣੇ ਕੋਲੇ ਤੇ ਆਪਣਾ ਰੇਟ ਆ ਹੈ, ਕਹਿੰਦੇ ਨਹੀਂ ਘਟਾਇਆ।
ਤਿੰਨ ਪੈਂਤੀ ਹੈ ਨਾ। ਹੂੰ ਆਪਣਾ ਰੇਟ ਆ ਹੈ। ਹੂੰ
ਟਰੈਕਟਰ ਸਵਾ ਤਿੰਨ ਲੱਖ ਰੁਪਏ ਦਾ ਵਿਕਰੀ ਚ ਆਉਂਦਾ ਸਹੀ ਅੱਜ
ਘਟਾਇਆ ਤੇ ਸਵਾ ਯਾਰ ਮੇਰਾ ਟਰੈਕਟਰ ਤੋਂ ਘੱਟ ਸਾਫ ਹੈ। ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਮੈਂ ਉਹ ਆਪਦੇ ਨੇ ਅੰਗਦਾ ਹੁੰਦਾ ਅੰਗਦਾ ਹੁੰਦਾ, ਸੱਚ ਇਹ ਗੱਲ ਦਾ।
ਅੰਗਦਾ ਨਾ। ਚਾਰੇ ਟਾਇਰ ਗੁੱਡੀਅਰ ਦੇ ਆ, ਪਚੱਤਰ ਤੋਂ ਅੱਸੀ ਪੈਸੇ, ਅੱਸੀ ਪੈਸੇ ਟਾਇਰ ਆ, ਕਿਤੇ ਕਲਮ ਦਾ ਨਿਸ਼ਾਨ ਨਹੀਂ, ਇੰਜਣ ਦਾ ਜਮਾ ਸ਼ੀਲਡ ਆ।
ਹੂੰ ਅੱਸੀ ਪੈਸੇ ਟਾਇਰ ਆ।
ਗੇਅਰਾਂ 'ਚ ਇਹਨਾਂ ਦੇ ਮਾੜੀ ਮੋਟ ਪ੍ਰੋਬਲਮ ਦਾ, ਗੇਅਰ ਇਹਦਾ ਖੁੱਲ ਹੀ ਜਾਂਦਾ ਹੁੰਦਾ ਕਿਉਂਕਿ ਇਹਦੇ ਸੈਂਟਰ ਚੂਲ ਬੁਸ਼ ਦੀ ਪ੍ਰੋਬਲਮ ਆਉਂਦੀ ਆ ਫਾਰਮ ਟਰੈਕ ਨੂੰ, ਉਹ ਖੁੱਲਦਾ ਹੀ ਖੁੱਲਦਾ ਹੈ ਜਿਹਨੂੰ ਪਤਾ ਹੈਗਾ, ਠੀਕ ਹੈ।
ਹੂੰ ਆਉਂਦੀ ਹੈ ਆਉਂਦੀ ਹੈ, ਖੁੱਲਿਆ ਮੇਰੇ ਵਾਲ ਦਾ ਵੀ ਖੁੱਲਿਆ, ਖੁੱਲਦਾ ਹੀ ਖੁੱਲਦਾ। ਹਾਂ ਹੂੰ
ਮੇਨ ਇੰਜਣ ਆ ਗਿਆ, ਸ਼ੀਲਡ ਹੈ ਵੀਰੇ, ਬੱਤੀ ਸੌ ਤੇ ਇਕੱਤੀ ਘੰਟੇ ਓਰੀਜਨਲ ਚੱਲਿਆ ਹੋਇਆ ਟਰੈਕਟਰ ਹੈ।
ਅੱਛਾ
ਜੇ ਕੋਈ ਇਹਨੂੰ ਰੰਗ ਪੇਂਟ ਦਾ ਸਾਬਤ ਕਰ ਦੇ ਵੀ ਇੱਥੇ ਆ ਰੰਗ ਲੱਗਿਆ, ਆਪਾਂ ਦੇਣਦਾਰ ਹਾਂ ਉਸ ਚੀਜ਼ ਦੇ, ਔਨ ਰਿਕਾਰਡ ਗੱਲ ਹੈ।
ਅੱਛਾ ਹੂੰ ਦੇਣਦਾਰ।
ਚੈੱਕ ਕਰ।
ਤੇ ਤਿੰਨ ਪੰਦਰਾਂ ਡਿਮਾਂਡ ਹੈ, ਤਿੰਨ ਲੱਖ ਦਸ ਹਜ਼ਾਰ ਰੁਪਏ ਦਾ ਕਰ ਦਿਆਂਗਾ।
ਤਿੰਨ ਲੱਖ ਦਸ ਹਜ਼ਾਰ ਦਾ ਹਾਂ ਨਾ ਦੇਣਾ ਹੈ।
ਲਓ ਵੀ ਦੋਸਤੋ, ਹਾਂ ਜਾਂ ਨਾ। ਤੇ ਉਸ ਤੋਂ ਅੱਗੇ ਫਿਰ ਕਹਿੰਦੇ ਇੱਕ ਆ ਆ ਗਿਆ, ਕਹਿੰਦੇ ਅੱਠ ਸੌ ਪਚਵੰਜਾ, ਦੇਖਣ ਨੂੰ ਸੱਤ ਸੌ ਚੁਤਾਲੀ ਹੈ ਤੇ ਵਿੱਚੋਂ, ਹਾਂ, ਵਿੱਚੋਂ ਅੱਠ ਸੌ ਪਚਵੰਜਾ ਨਿਕਲਦਾ ਹੈ।
ਇਹ ਐਕਸ ਟੀ ਹੈ, ਇੰਜਣ ਉਹੀ ਹੈ,
ਹਾਂ, ਵਿੱਚੋਂ ਅੱਠ ਸੌ ਪਚਵੰਜਾ ਹੀ ਨਿਕਲਦਾ ਹੈ ਨਾ।
ਇੰਜਣ ਉਹੀ ਹੈ।
ਹੂੰ।
ਕਈ ਵੀਰ ਕਹਿਣਗੇ ਵਾਰੀ ਵਾਰੀ ਮੋੜ ਮੋੜ ਪਾਈ ਜਾਂਦੇ ਆ, ਜਿੰਨਾ ਚਿਰ ਆਪਣੇ ਕੋਲੇ ਖੜਾ ਪਾਵਾਂਗੇ।
ਉਹ ਯਾਰ ਪ੍ਰੀਤੀ ਜੰਟਾ ਦੀ ਤਾਂ ਮਸ਼ਹੂਰੀ ਨਹੀਂ ਦੇਖੀ ਲਿਰਲ ਸਾਬਣ ਦੀ?
ਹਾਂ
ਬਾਬਾ ਹੁੰਦੇ ਸੀ ਉਦੋਂ, ਮੰਨ ਲਾ ਵੀ ਚੜ੍ਹਦੀ ਜਿਹੀ ਜਵਾਨੀ ਚ ਹੁੰਦੇ ਸੀ, ਲਿਰਲ ਸਾਬਣ ਦੀ ਮਸ਼ਹੂਰੀ ਆਉਂਦੀ ਹੁੰਦੀ ਸੀ।
ਠੀਕ ਹੈ ਬਾਈ, ਵਧੀਆ।
ਉਹ 'ਚ ਪ੍ਰੀਤੀ ਜੰਟਾ ਸੋਹਣੀ ਲੱਗਦੀ ਸੀਗੀ ਹਰੇਕ ਨੂੰ। ਤੇ ਉਦੋਂ ਕਿਵੇਂ ਕਹਿੰਦੇ ਸੀ ਜਦੋਂ ਕੋਈ ਪ੍ਰੋਗਰਾਮ ਆਉਂਦਾ ਸੀ ਵੀ ਇੱਧਰ ਧਿਆਨ ਮਾਰੀ ਵੀ ਲਿਰਲ ਸਾਬਣ ਦੀ ਮਸ਼ਹੂਰੀ ਯਾਰ ਇੱਕ ਵਾਰੀ ਹੋਰ ਆ ਜੇ।
ਇੱਕ ਵਾਰੀ ਹੋਰ ਆ ਜੇ।
ਉਹ ਮਸ਼ਹੂਰੀ ਤਾਂ ਚੰਗੀ ਲੱਗਦੀ ਸੀ, ਜਿਹੜੇ ਆਪਣੀ ਰੋਟੀ ਰੋਜੀ ਦੇਣ ਵਾਲੀਆਂ ਚੀਜ਼ਾਂ, ਇਹਨਾਂ ਦੀ ਮਸ਼ਹੂਰੀ ਨਹੀਂ ਚੰਗੀ ਲੱਗਦੀ।
ਇਹਦੇ ਵੀ ਤਾਂ ਜਿੰਨਾ ਚਿਰ ਖੜਾ ਹੈ ਤਾਂ ਐਂ ਆਊ, ਐਂ ਆਊ ਇਹ ਤਾਂ।
ਹਾਂ, ਆਈ ਆਊ ਇਹ ਤਾਂ ਹਨਾ, ਆਈ ਆਊ ਇਹ ਤਾਂ ਹਨਾ। ਤੇ ਇਹਦਾ ਫਿਰ ਕੀ ਹਿਸਾਬ ਕਿਤਾਬ ਆ ਕੁਲਵੀਰ?
ਇਹ ਤਾਂ ਨਵਾਂ ਡਿਟੇਲ ਸਾਰਾ ਕੁਝ ਨਾਲ ਦਾ ਇਹਦਾ ਵੀ।
ਹੂੰ। ਅੱਛਾ, ਤੇ ਚੱਲਿਆ ਵੀ ਇਹ ਮਤਲਬ ਜਾਇਜ਼ ਹੀ ਹੈ ਹਨਾ।
ਤੇਰਾਂ ਸੌ ਤੇ ਸੱਠ ਘੰਟੇ ਚੱਲਿਆ, ਬਾਕੀ ਚੈੱਕ ਕਰ ਲੈ ਪੱਕਾ ਦਿਮਾਗ 'ਚ, ਠੀਕ ਹੈ।
ਹੂੰ। ਬਾਕੀ ਯਾਰ ਕੋਈ ਡਿੱਕੇ ਨਹੀਂ ਚੈੱਕ ਨੂੰ।
A to Z genuine ਹੈ ਟਰੈਕਟਰ।
ਹੂੰ। ਇੱਥੇ ਛੇ ਇੱਕੀ ਆ, ਵੀਹ ਇੱਕੀ ਆ ਗਿਆ, ਛੇ ਪੰਦਰਾਂ ਆ ਗਿਆ।
ਹੂੰ
ਤੇ ਫੇਰ
ਪੰਜ ਲੱਖ ਨੱਬੇ ਹਜ਼ਾਰ
ਪੱਚੀ ਹਜ਼ਾਰ ਘਟਾਤਾ, ਪੱਚੀ ਹਜ਼ਾਰ ਘਟ ਗਿਆ।
ਹੈ, ਬਸ ਰੇਟ ਉਹੀ ਰਹਿਣਾ, ਜਿੰਨਾ ਚਿਰ ਵਿਕਦਾ ਨਹੀਂ ਰੇਟ ਉਹੀ ਰਹਿਣਾ।
ਹੂੰ। ਨੰਬਰ
ਨੰਬਰ ਇਹਦਾ ਹਰਿਆਣਾ ਹੈ, ਐਨ ਓ ਸੀ ਮਿਲ ਜੂਗੀ,
ਐਨ ਓ ਸੀ ਵਗੈਰਾ ਆਊਗੀ ਨਾ, ਆਪਦਾ ਲੋਕਲ ਨੰਬਰ ਆ ਗਿਆ ਹਨਾ, ਸਾਰਾ ਕੁਝ ਮੌਕੇ ਤੇ ਹਾਜ਼ਰ ਹੋ ਜਾਊਗਾ।
ਕਾਗਜ਼ ਮੌਕੇ ਤੇ ਹਾਜ਼ਰ ਹੈ, ਹਾਜ਼ਰ ਹੈ ਜੀ।
ਤੇ ਉਸ ਤੋਂ ਅੱਗੇ ਫਿਰ ਇੱਕ ਆਹ ਜਿੰਨਾ ਨਿੱਕਾ ਤੇ ਓਨਾ ਤਿੱਖਾ।
ਆ ਵੀ ਇੱਕੀ ਆ ਗਿਆ, ਇੱਕੀ ਵਾਲੀ ਸੀਰੀਜ਼ ਹੀ ਆਊਗੀ ਇਦੂਗਾ ਸਾਰੀ।
ਹੂੰ। ਇਦੋਂ ਗਾਹਾਂ, ਹਾਂ, ਇਹਦੀ ਕੀ ਡਿਟੇਲ ਆ ਫਿਰ ਹੁਣ?
ਇਹ ਵੀ ਨਵਾਂ ਹੈ, ਇਹ ਪੰਜ ਸੌ ਦੇ ਕੁਛ ਘੰਟੇ ਚੱਲਿਆ
ਅੱਛਾ, ਪੰਜ ਸੌ ਅੱਸੀ ਘੰਟੇ ਚੱਲਿਆ ਹਨਾ, ਮਤਲਬ ਸੱਠ ਵਾਟ, ਪੰਜ ਸੌ ਸੱਠ ਵਾਟ ਬਸ ਹਨਾ।
ਨਾ, ਪੰਜ ਸੌ ਸੱਠ ਵਾਟ। ਹਾਂ ਠੀਕ ਹੈ। ਤੇ ਇਹ ਇਹ ਇਹਦਾ ਵੀ ਉਹਦੇ ਆਖਣ ਵਾਂਗੂ ਵੀ ਰੰਗ ਪੇਂਟ ਦੀ ਗਾਰੰਟੀ ਹੈ।
ਹਾਂ, ਇਹਦੀ ਵੀ, ਇਹਦੀ ਤਾਂ ਸਾਰੇ ਵਾਸਤੇ ਗਾਰੰਟੀ ਹੈ, ਇਹ ਤਾਂ ਮੈਂ ਹੀ ਖੜਾ ਗਾਰੰਟੀ ਯਾਰ ਹਨਾ।
ਇਹ ਫਿਰ ਆ ਆ ਤੇ ਰਿਸ਼ਤੇਦਾਰੀ ਆ ਜਾਂਦੀ ਉਹਦੇ ਵਿੱਚ ਪਹਿਲੇ ਆ ਜਾਂਦਾ ਮੂਹਰੇ, ਹਨਾ।
ਮਾਰਦੇ ਆਏ ਆ ਪਹਿਲਾਂ ਆਪਾਂ ਉਦੋਂ ਉਹ ਧੱਕੇ ਨਾਲ ਨਹੀਂ ਆਏ, ਮੈਂ ਸੱਦੀ ਨਾ ਸਦਾਈ, ਮੈਂ ਲਾੜੇ ਦੀ ਤਾਈ।
ਹਾਂ ਇਹ ਲਾੜੇ ਦੀ ਤਾਈ ਬਣ ਜਾਂਦਾ ਇਹ ਟਰੈਕਟਰ ਤੇ ਆ ਕੇ ਤਾਂ।
ਹਾਂ, ਉਹ ਤਾਂ ਮੈਂ ਐ ਕਰਕੇ ਆਏ ਉਹਦੀ ਲੱਤ ਧਰ ਲੈਣਾ ਐ ਕਰਕੇ ਵੀ ਮੈਂ ਆ ਗਿਆ ਬਾਈ, ਮੇਰੀ ਗਾਰੰਟੀ ਹੈ, ਸਮਝ ਲਓ ਮੈਂ ਤੁਹਾਡੇ ਸਾਹਮਣੇ ਖੜਾ, ਸਾਖਸ਼ਾਤ ਬੰਦਾ ਤੁਹਾਡੇ ਸਾਹਮਣੇ ਖੜਾ, ਮੇਰੀ ਗਾਰੰਟੀ ਹੈ, ਇਸ ਟਰੈਕਟਰ ਦੀ ਕੋਈ ਪ੍ਰੋਬਲਮ ਹੋ ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਲਿਓ ਹਨਾ। ਤੇ ਡਿਮਾਂਡ ਦੱਸ ਦੇ ਕੁਲਵੀਰ ਬਸ।
ਤਿੰਨ ਪੈਂਹਠ ਇੱਧਰ ਘੁਮਾ ਦੇ ਨਾਲੇ ਮਾੜਾ ਜਿਹਾ ਸਾਹਮਣੇ ਕਰਦੇ, ਇਹ ਜ਼ੋਰ ਲਵਾਊਗਾ, ਹਾਰਡ ਹੈ ਪੂਰਾ।
ਤਿੰਨ ਪੈਂਹਠ ਬਾਬਾ ਜ਼ੋਰ ਲਾਉਂਦਾ ਹੈ ਨਾ ਇਹ। ਹੂੰ। ਤੇ ਕਿੰਨੇ ਦਾ ਹੋ ਜੂ ਫਿਰ ਇਹ?
ਇਹ ਤਿੰਨ ਪੰਤਾਲੀ ਦਾ, ਤਿੰਨ ਪੰਤਾਲੀ ਦਾ ਮੌਕੇ ਤੇ ਮਾਨਤਾਨ ਹੋਰ ਵੀ ਕਰ ਲਾਂਗੇ।
ਜੋ ਤਿੰਨ ਪੰਤਾਲੀ ਦਾ ਹਨਾ। ਤੇ ਬਾਕੀ ਦੋਸਤੋ ਨੰਬਰ ਹੈ ਜਿਹੜਾ ਭਰਾ ਦਾ, ਤੁਹਾਨੂੰ ਭਲੀ ਭਾਂਤੀ ਯਾਦ ਹੀ ਹੋ ਗਿਆ ਹੋਣਾ, ਮੇਰੇ ਤਾਂ ਯਾਦ ਹੀ ਹੈ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਨੰਬਰ ਹੈ। ਸਾਰੀ ਵੀਡੀਓ ਚਲਾ ਦਾਂਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਕੁਲਵੀਰ ਧੰਨਵਾਦ।
ਧੰਨਵਾਦ ਬਾਈ ਤੁਹਾਡਾ।